ਲਓ ਜੀ, ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਅੱਜ ਇੱਕ ਤੁਹਾਨੂੰ ਹੋਰ ਨਵਾਂ ਰੰਗ ਲੋਕ ਗੀਤ ਸੁਣਾ ਰਹੀ ਹਾਂ, ਇਹ ਸੁਣੋ, ਬਹੁਤ ਸੋਹਣਾ ਹੈ। ਅਤੇ ਇਹ ਹੈਗੀ ਹੈ ਜੀਜੇ ਨੂੰ ਸਿੱਠਣੀ। ਭਾਵੇਂ ਆਪਾਂ ਜੀਜੇ ਨੂੰ ਦੇ ਲਈਏ, ਮਾਮੀ ਨੂੰ, ਨਾਨਕਿਆਂ ਦੇ ਵਿੱਚ ਕਹਿ ਕੇ, ਮਾਸੀ ਨੂੰ, ਕਿਸੇ ਨੂੰ ਵੀ ਕਹਿ ਸਕਦੇ ਹਾਂ। ਅਤੇ ਇਸੇ ਤਰ੍ਹਾਂ ਹੀ ਇਹ ਇੱਕ ਜੀਜੇ ਦੀ ਸਿੱਠਣੀ ਹੈ ਅਤੇ ਲੰਮੀ ਹੈ, ਪੰਜਾਬੀ ਲੋਕ ਗੀਤ ਬਹੁਤ ਲੰਮਾ ਹੈ, ਅਤੇ ਸੁਣੋ। ਜੀਜੇ ਦੀ ਭੈਣਾ ਆਖਦੀ ਕਹਿੰਦੀ ਧਰਤੀ ਦਾ ਲਹਿੰਗਾ ਸਵਾ ਦੇ, ਉਹ ਨਾ ਖਰੋ ਤੇ ਆਖਦੀ ਕਹਿੰਦੀ ਧਰਤੀ ਦਾ ਲਹਿੰਗਾ ਸਵਾ ਦੇ। ਧਰਤੀ ਦਾ ਲਹਿੰਗਾ ਸਵਾਈ ਕੇ ਕਹਿੰਦੀ ਅੰਬਰ ਦੀ ਵੇ ਲਾਉਣ ਲਵਾ ਦੇ, ਉਹ ਨਾ ਖਰੋ ਤੇ ਆਖਦੀ ਕਹਿੰਦੀ ਅੰਬਰ ਦੀ ਲਾਉਣ ਲਵਾ ਦੇ। ਅੰਬਰ ਦੀ ਲਾਉਣ ਲਵਾਈ ਕੇ ਕਹਿੰਦੀ ਨਾਗਾਂ ਦਾ ਨਾਲਾ ਪਵਾ ਦੇ, ਉਹ ਨਾ ਖਰੋ ਤੇ ਆਖਦੀ ਕਹਿੰਦੀ ਨਾਗਾਂ ਦਾ ਨਾਲਾ ਪਵਾ ਦੇ। ਨਾਗਾਂ ਦਾ ਨਾਲਾ ਪਵਾਈ ਕੇ ਕਹਿੰਦੀ ਤਾਰਿਆਂ ਦੇ ਗੁੱਛੇ ਲਵਾ ਦੇ, ਉਹ ਨਾ ਖਰੋ ਤੇ ਆਖਦੀ ਕਹਿੰਦੀ ਤਾਰਿਆਂ ਦੇ ਗੁੱਛੇ ਲਵਾ ਦੇ। ਤਾਰਿਆਂ ਦੇ ਗੁੱਛੇ ਲਵਾਈ ਕੇ ਕਹਿੰਦੀ ਧਰਤੀ ਦੀ ਸੈਰ ਕਰਾ ਦੇ, ਉਹ ਨਾ ਖਰੋ ਤੇ ਆਖਦੀ ਕਹਿੰਦੀ ਧਰਤੀ ਦੀ ਸੈਰ ਕਰਾ ਦੇ। ਧਰਤੀ ਦੀ ਸੈਰ ਕਰਾ ਕੇ ਕਹਿੰਦੀ ਕੰਜਰੀ ਦਾ ਨਾਚ ਕਰਾ ਦੇ, ਉਹ ਨਾ ਖਰੋ ਤੇ ਆਖਦੀ ਕਹਿੰਦੀ ਕੰਜਰੀ ਦਾ ਨਾਚ ਕਰਾ ਦੇ। ਕੰਜਰੀ ਦਾ ਨਾਚ ਕਰਾਈ ਕੇ ਕਹਿੰਦੀ ਕਲੀ ਨੂੰ ਚੁਬਾਰਾ ਪਾ ਦੇ, ਉਹ ਨਾ ਖਰੋ ਤੇ ਆਖਦੀ ਕਹਿੰਦੀ ਕਲੀ ਨੂੰ ਚੁਬਾਰਾ ਪਾ ਦੇ।
ਕੱਲੀ ਨੂੰ ਚੁਬਾਰਾ ਪਾਈ ਕੇ ਕਹਿੰਦੀ ਜਾਲੀ ਦੇ ਤਖਤੇ ਲਵਾ ਦੇ। ਉਹ ਨਖਰੋ ਤੇ ਆਖਦੀ ਕਹਿੰਦੀ ਜਾਲੀ ਦੇ ਤਖਤੇ ਲਵਾ ਦੇ। ਜਾਲੀ ਦੇ ਤਖਤੇ ਲਵਾਈ ਕੇ ਕਹਿੰਦੀ ਰੋੜੇ ਖੂਆ ਲਵਾ ਦੇ। ਉਹ ਨਖਰੋ ਤੇ ਆਖਦੀ ਕਹਿੰਦੀ ਰੋੜਾਂ 'ਚ ਖੂਆ ਲਵਾ ਦੇ। ਆਉਂਦੇ ਜਾਂਦੇ ਨਹਾਉਣਗੇ ਕਹਿੰਦੀ ਬੂਹੇ ਅੱਗੇ ਬਾਗ ਲਵਾ ਦੇ। ਉਹ ਨਖਰੋ ਤੇ ਆਖਦੀ ਕਹਿੰਦੀ ਬੂਹੇ ਅੱਗੇ ਬਾਗ ਲਵਾ ਦੇ। ਬੂਹੇ ਅੱਗੇ ਬਾਗ ਲਵਾਈ ਕੇ ਕਹਿੰਦੀ ਟਾਹਣੀ ਦੇ ਉੱਤੇ ਬਿਠਾ ਦੇ। ਉਹ ਨਖਰੋ ਤੇ ਆਖਦੀ ਕਹਿੰਦੀ ਟਾਹਣੀ ਦੇ ਉੱਤੇ ਬਿਠਾ ਦੇ। ਜੀਜੇ ਦੀ ਭੈਣਾ ਆਖਦੀ ਮੈਨੂੰ ਧਰਤੀ ਦਾ ਲਹਿੰਗਾ ਸਵਾ ਦੇ। ਉਹ ਨਖਰੋ ਤੇ ਆਖਦੀ ਕਹਿੰਦੀ ਧਰਤੀ ਦਾ ਲਹਿੰਗਾ ਸਵਾ ਦੇ। ਲਓ ਜੀ, ਇਹ ਇੱਕ ਬਹੁਤ ਸੋਹਣਾ ਪੰਜਾਬੀ ਲੋਕ ਗੀਤ ਹੈ ਅਤੇ ਇਹ ਇੱਕ ਲੰਮੀ ਸਿੱਠਣੀ ਹੈ। ਜਿਵੇਂ ਆਪਾਂ ਵਿਆਹਾਂ 'ਚ ਗਾਉਂਦੇ ਹਾਂ, ਆਪਣੇ ਜੀਜੇ ਆਉਂਦੇ ਵਿਆਹਾਂ ਦੇ ਵਿੱਚ ਅਤੇ ਸਾਲੀਆਂ ਫਿਰ ਗਾਉਂਦੀਆਂ ਹੈ। ਇਹ ਬਹੁਤ ਸੋਹਣਾ ਪੰਜਾਬੀ ਲੋਕ ਗੀਤ ਹੈ ਅਤੇ ਸੁਣੋ, ਜੇ ਤੁਹਾਨੂੰ ਚੰਗਾ ਲੱਗਿਆ ਤਾਂ ਲਾਇਕ ਸ਼ੇਅਰ ਜ਼ਰੂਰ ਕਰਿਓ। ਮੇਰੀ ਵੀਡੀਓ ਵੇਖਣ 'ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਅਤੇ ਕਮੈਂਟ ਕਰਕੇ ਦੱਸਣਾ ਵੀ ਤੁਹਾਨੂੰ ਪੰਜਾਬੀ ਲੋਕ ਗੀਤ ਕਿਵੇਂ ਲੱਗਿਆ। ਤੁਸੀਂ ਸਾਰੇ ਹੀ ਮੇਰੀ ਵੀਡੀਓ ਵੇਖਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।